ਸਿੰਘ ਚਰਨਜੀਤ ਸਿੰਘ ਦਾ ਰਿਸ਼ਤੇਦਾਰ ਹੈ ਜੀ। ਚਰਨਜੀਤ ਸਿੰਘ ਦੇ ਪਿਛਲੇ ਦਿਨੀ ਜੋ ਵੀ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਉਹ ਗਲਤ ਕੀਤਾ। ਉਹਦੇ ਤੇ ਜੋ ਵੀ ਲੜਕੀ ਵੱਲੋਂ ਐਲੀਗੇਸ਼ਨ ਲਾਏ ਗਏ ਨੇ, ਉਹ ਸਰੂਸਰ ਜਿਹੜੇ ਹੈਗੇ ਨੇ ਗਲਤ ਨੇ। ਲੜਕੀ ਨਾ ਤਾਂ ਕਦੇ ਉਹਨਾਂ ਦੇ ਘਰੇ ਗਈ ਹੈ। ਜਿਹੜਾ ਉਹ ਭਰੂਣ ਵਾਲਾ ਮਸਲਾ ਹੈ, ਉਹਦੇ ਵਿੱਚ ਵੀ ਚਰਨਜੀਤ ਸਿੰਘ ਨੇ ਹਾਈਲਾਈਟ ਕੀਤਾ ਸੀ, ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਸੀ ਉਸਨੇ, ਪਰ ਪੁਲਿਸ ਉਹਦੇ ਨਾਲ ਪਿਛਲੀ ਰੰਜਿਸ਼ ਰੱਖਦੀ ਸੀ। ਜੋ ਗੋਲੀਕਾਂਡ ਹੋਇਆ, ਉਹਨਾਂ ਨੇ ਉਹਦੇ ਤੇ ਜਿਹੜਾ ਪਰਚਾ ਕੀਤਾ ਉਹ ਦਰਜ ਗਲਤ ਕੀਤਾ।
ਹੂੰ
ਅਸੀਂ ਮਾਣਯੋਗ ਐਸਐਸਪੀ ਸਾਹਿਬ, ਸੀਐਮ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਹ ਪਰਚਾ ਰੱਦ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਉਹ ਲੱਗਦਾ ਕਿ ਪਿੰਡ ਪੱਧਰ ਤੇ
ਚ ਰਹੇ ਨੇ, ਉਹ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਉਹਨਾਂ ਨੇ ਇਸ ਮਸਲੇ ਨੂੰ ਹਾਈਲਾਈਟ ਕਰਕੇ ਤੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੁਹਾਨੂੰ ਮੀਡੀਆ ਨੂੰ ਸਾਰਿਆਂ ਨੂੰ ਜ਼ਿਆਦਾ ਪਤਾ ਹੈ
ਹੂੰ
ਲੱਗਦਾ ਕਿ ਲੜਕੀ ਨੂੰ ਵਰਗਲਾਇਆ ਗਿਆ।
ਕਿ ਉਹ ਪਿਛਲੇ ਹਾਂਜੀ ਹਾਂਜੀ ਲੜਕੀ ਨੂੰ ਵਰਗਲਾ ਕੇ ਇਹਦੇ ਖਿਲਾਫ ਖੜਾ ਕੀਤਾ ਗਿਆ। ਜੋ ਲੜਕੀ ਨੇ ਸਟੇਟਮੈਂਟ ਦਿੱਤੀ ਉਹ ਗਲਤ ਹੈ ਜੀ। ਲੜਕੀ ਕਦੇ ਵੀ ਇਹਨਾਂ ਦੇ ਘਰੇ ਕੰਮ ਨਹੀਂ ਕੀਤਾ।
ਹੂੰ
ਉਹਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਲੜਕੀ?
ਕੋਈ ਸਬੰਧ ਨਹੀਂ।
ਹਾਂਜੀ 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 ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਦਾ ਫਾਦਰ ਸਾਹਿਬ ਹੈਗਾ, ਉਹਨਾਂ ਨੇ ਸਰਦਾਰ ਚਰਨਜੀਤ ਸਿੰਘ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਹੈ ਵੀ ਉਹ ਜਿਹੜਾ ਲੜਕੀ ਨੇ ਬਿਆਨ ਦਿੱਤੇ ਨੇ ਉਹ ਗਲਤ ਦਿੱਤੇ ਨੇ। ਚਰਨਜੀਤ ਸਿੰਘ ਉਹਨਾਂ ਦੀ ਜਦੋਂ ਵੀ ਕੋਈ ਉਹਨਾਂ ਦੇ ਬ੍ਰਦਰ ਦੀ ਸ਼ਾਇਦ ਲੱਤ ਵਗੈਰਾ ਸੀ, ਕੋਈ ਫ੍ਰੈਕਚਰ ਹੋਈ ਸੀ, ਉਦੋਂ ਵੀ ਉਹਨਾਂ ਨੇ ਉਹਦੇ ਦੀ ਮਾਲੀ ਮਦਦ ਕੀਤੀ ਸੀ। ਪਰ ਹੁਣ ਪਿੰਡ ਦੀ ਪਾਰਟੀਬਾਜੀ ਤੇ ਜਿਹੜਾ ਹੈਗਾ ਉਹਨਾਂ ਨੇ ਰਲ ਕੇ ਚਰਨਜੀਤ ਸਿੰਘ ਨੂੰ ਇੱਕ ਫਸਾਉਣ ਲਈ ਇਹ ਸਾਜ਼ਿਸ਼ ਰਚੀ ਗਈ ਵੀ ਉਹ ਜਿਹੜਾ ਹੈਗਾ ਵੀ ਉਹਨਾਂ ਨਾਲ ਕਿਸੇ ਸਿਸਟਮ 'ਚ ਆ ਜਾਵੇ। ਪਰ ਚਰਨਜੀਤ ਸਿੰਘ ਨੇ ਜਿਹੜਾ ਕੀਤਾ ਸਹੀ ਕੰਮ ਕੀਤਾ। ਅਸੀਂ ਮਾਣਯੋਗ ਸੀਐਮ ਸਾਹਿਬ ਤੇ ਐਸਐਸਪੀ ਸਾਹਿਬਾਂ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਜਿਹੜਾ ਪਰਚਾ ਹੈ ਉਹ ਰੱਦ ਕੀਤਾ ਜਾਵੇ, ਜਿਹੜੇ ਅਸਲ ਦੋਸ਼ੀ ਨੇ ਇਸ ਪਰਦੇ ਪਿੱਛੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਉਹ ਜਿਹੜੇ ਪੈਸੇ ਉਹ।
ਹਾਂਜੀ ਮਾਤਾ ਜੀ, ਕੀ ਕਹਿਣਾ ਜੀ ਇਸ ਮਾਮਲੇ ਦੇ ਵਿੱਚ ਤੁਹਾਡਾ?
ਮੈਂ ਗੁਰਮੀਤ ਕੌਰ, ਪਤਨੀ ਸਵਰਨ ਸਿੰਘ, ਅਤੇ ਅਸੀਂ ਇਹੋ ਕਹਾਂਗੇ ਵੀ ਜੋ ਵੀ ਸਾਡੇ ਬੱਚੇ ਸਾਰੇ ਇਲਜ਼ਾਮ ਲੱਗੇ ਝੂਠੇ ਲੱਗੇ ਆ। ਨਾ ਤਾਂ ਕੁੜੀ ਸਾਡੇ ਘਰ ਕੰਮ ਕਰਨ ਆਉਂਦੀ ਸੀ, ਨਾ ਸਾਡਾ ਉਹਨਾਂ ਕੋਈ ਲੈਣ ਦੇਣ ਸੀਗਾ। ਠੀਕ ਹੈ, ਸਾਡਾ ਬੱਚਾ ਬਹੁਤ ਸਹੀ ਸੀਗਾ। ਅਸੀਂ ਇਹੋ ਮੰਗ ਕਰਦੇ ਸਰਕਾਰ ਕੋਲ ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਸਮਝਦੇ ਆ ਪੂਰੇ ਮਾਮਲੇ ਦੇ ਵਿੱਚ, ਕੀ ਲੱਗਦਾ ਹੈ ਕਿ ਚਰਨਜੀਤ ਸਿੰਘ ਨੂੰ ਜਿਹੜਾ ਨਾਜਾਇਜ਼ ਤੌਰ ਤੇ ਜਿਹੜਾ ਫਸਾਇਆ ਗਿਆ?
ਚਰਨਜੀਤ ਬਿਲਕੁਲ ਸਹੀ ਹੈ। ਜੇ ਚਰਨਜੀਤ ਨੂੰ ਇੰਨਾ ਪਤਾ ਹੁੰਦਾ ਮੇਰੇ 'ਤੇ ਕੇਸ ਪੈਣਾ, ਚਰਨਜੀਤ ਨੇ ਤੇ ਸਾਰਾ ਕੁਛ ਆਪ ਸੱਦ ਕੇ ਕਰਵਾਇਆ। ਜਿਹੜੇ ਬਿਆਨ ਲਏ ਆ ਉਹ ਕੁੜੀ ਨੇ ਵੀ ਜਿਹੜੇ ਝੂਠੇ ਬਿਆਨ ਦਿੱਤੇ ਆ, ਕੋਈ ਸਾਡਾ ਬੱਚਾ ਇੱਦਾਂ ਦਾ ਨਹੀਂ ਸੀ।
ਬਿਲਕੁਲ, ਜਿਹੜੀ ਕਵਰੇਜ ਆ ਸਭ ਤੋਂ ਪਹਿਲਾਂ ਚਰਨਜੀਤ ਸਿੰਘ ਵੱਲੋਂ ਕੀਤੀ ਗਈ ਹੈ, ਮੁੱਦੇ ਨੂੰ ਚਰਨਜੀਤ ਸਿੰਘ ਵੱਲੋਂ ਉਭਾਰਿਆ ਗਿਆ।
ਹਾਂਜੀ ਹਾਂਜੀ ਅਤੇ ਜੇ ਚਰਨਜੀਤ ਇੱਦਾਂ ਦਾ ਹੁੰਦਾ ਤਾਂ ਫਿਰ ਚਰਨਜੀਤ ਉਹ ਕਿਉਂ ਚੱਕਰ ਚੱਕਦਾ? ਠੀਕ ਹੈ ਨਾ? ਵੀ ਜਿਹੜੀ ਉਹਨੇ ਮੀਡੀਆ ਸੱਦੀ ਉਹ ਕਾਹਤੋਂ ਸੱਦਦਾ?
ਥਾਣੇ ਵੀ ਚਰਨਜੀਤ ਆਪ ਗਿਆ ਵਾ, ਜੇ ਉਹਨੂੰ ਪਤਾ ਹੁੰਦਾ ਤੇ ਸ਼ਾਇਦ ਉਹ।
ਆਪ ਗਿਆ ਵਾ, ਕੋਈ ਉਹਨੂੰ ਨਾ ਨਾ ਉਹਨੂੰ ਕੋਈ ਫੜ ਕੇ ਨਹੀਂ ਲਗਿਆ, ਆਪ ਗਿਆ ਵਾ। ਹੁਣ ਜੇ ਇੰਨਾ ਪਤਾ ਹੁੰਦਾ ਥਾਣੇ ਕਿਉਂ ਜਾਂਦਾ ਉਹ? ਠੀਕ ਆ ਨਾ? ਥਾਣੇ ਵੀ ਉਹ ਆਪ ਹੀ ਗਿਆ ਖੁਦ।
ਇਹ ਵੀ ਪਤਾ ਲੱਗਾ ਕਿ ਅ, ਜਿਹੜੀ ਗ੍ਰਿਫਤਾਰੀ ਆ ਚਰਨਜੀਤ ਸਿੰਘ ਦੀ ਜਿਸ ਦਿਨ ਹੋਈ ਆ, ਉਸ ਤੋਂ ਪਹਿਲਾਂ ਹੀ ਚਰਨਜੀਤ ਸਿੰਘ ਨੂੰ ਪਤਾ ਸੀਗਾ ਕਿ ਉਸ ਦਾ ਇਸ ਅ, ਉਸ ਨੂੰ ਫਸਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਤਾ ਸੀ। ਫਸਾਉਣ ਦੀ ਸਾਨੂੰ ਪਤਾ ਸੀ ਇਸ ਚੀਜ਼ ਦਾ ਸਾਰਾ। ਮੇਰੇ ਨਾਲ ਤਾਂ ਗੱਲਾਂ ਕਰਦਾ ਗਿਆ ਮੇਰੇ ਨਾਲ ਗੱਲਾਂ ਕਰਦਾ ਗਿਆ।
ਅਗਰ ਹੂੰ
ਇਹ ਥੋੜ੍ਹਾ ਪਤਾ ਸੀਗਾ ਵੀ ਜਿਨ੍ਹਾਂ ਨੇ ਕੀਤਾ ਵਾ ਉਹਨਾਂ ਗਲਤ ਕੀਤਾ, ਚੰਗਾ ਨਹੀਂ ਕੀਤਾ।
ਜੀ।
ਠੀਕ ਹੈ ਨਾ? ਚੰਨਾ ਸਾਡੇ 'ਚ ਵੀ ਰਹਿੰਦਾ ਰਿਹਾ, ਕੁੜੀਆਂ 'ਚ ਰਹਿੰਦਾ ਰਿਹਾ, ਬੁੜੀਆਂ 'ਚ, ਵਹੁਟੀਆਂ 'ਚ ਰਹਿੰਦਾ ਰਿਹਾ, ਕੋਈ ਇੱਦਾਂ ਦੀ ਗੱਲ ਐਨ ਪੂਰੀ ਠੋਕ ਕੇ ਗਵਾਹੀ ਦੇਵਾਂਗੇ, ਠੋਕ ਕੇ ਸਾਰੇ ਬਿਆਨ ਦੇਵਾਂਗੇ।
ਹੂੰ।
ਜਦੋਂ ਸਾਡਾ ਬੱਚਾ ਹੈ ਹੀ ਨਹੀਂ ਇੱਦਾਂ ਦਾ, ਅਸੀਂ ਕਿੱਦਾਂ ਕਹਿ ਸਕਦੇ ਬੱਚਾ ਇੱਦਾਂ ਦਾ?
ਕੀ ਲੱਗਦਾ ਕਿ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਜਾਂ ਪੁਲਿਸ ਦੀ ਮਿਲੀਭੁਗਤ ਹੋ ਸਕਦੀ?
ਹਾਂਜੀ, ਸ਼ਰਾਰਤੀਆਂ ਸ਼ਰਾਰਤੀਆਂ ਨੇ ਕੀਤਾ ਜੋ ਕੀਤਾ। ਜਿਹੜੇ ਅਸਲੀ ਉਹ ਫੜਨ, ਜਿਹੜੇ ਅਸਲੀ ਆ ਮੁਲਜ਼ਮ ਉਹਨਾਂ ਨੂੰ ਫੜਨਾ ਚਾਹੀਦਾ ਸੀ, ਨਜਾਇਜ਼ ਥੋੜ੍ਹੀ ਫੜਨੇ ਚਾਹੀਦੇ ਸੀ।
ਹੂੰ।
ਕੋਈ ਹੋਰ ਲੜਕਾ ਵੀ ਇਸ ਮਾਮਲੇ 'ਚ ਗ੍ਰਿਫਤਾਰ ਹੋਇਆ ਵਾ? ਕੋਈ ਹੋਰ ਬੱਚਾ ਵੀ
ਹਾਂਜੀ ਹਾਂਜੀ ਉਹ ਵੀ ਚੱਲ ਉਹਨਾਂ ਦਾ ਤਾਂ ਆਪਾਂ ਨੂੰ ਕੋਈ ਪਤਾ ਨਹੀਂ, ਅਸੀਂ ਆਪਣੇ ਬੱਚੇ ਦੀ ਸਹੁੰ ਦੇ ਸਕਦੇ ਹਾਂ, ਅਸੀਂ ਦੂਜੇ ਬੱਚੇ ਦੀ ਸਾਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ। ਬਿਲਕੁਲ ਜੀ। ਅਖੀਰ ਕੀ ਮੰਗ ਕਰਦੇ ਹੋ?
ਇਹ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ। ਇੰਨਾ ਚੰਗਾ ਸਾਡਾ ਬੱਚਾ ਜਿਹੜਾ ਫਸ ਗਿਆ ਝੂਠੇ ਕੇਸ ਵਿੱਚ।
ਜਾਂਚ ਦੀ ਮੰਗ ਕਰ ਰਹੇ ਹੋ ਇਸ ਕੇਸ 'ਚ?
ਹਾਂਜੀ, ਅਸੀਂ ਦੁਬਾਰਾ ਮੰਗ ਕਰਦੇ ਹਾਂ ਵੀ ਦੁਬਾਰੇ ਸਾਨੂੰ ਇਹ ਜਾਂਚ ਕਰਾਉਣੀ ਉਸ ਕੇਸ ਦੀ। ਠੀਕ ਹੈ ਨਾ?
ਮੈਂ ਜੋਗਿੰਦਰ ਸਿੰਘ, ਚਰਨਜੀਤ ਸਿੰਘ ਦਾ ਫਾਦਰ ਬੋਲ ਰਿਹਾ। ਇਹ ਜੋ ਘਟਨਾ ਹੋਈ ਆ, ਇਹ ਸਾਜ਼ਿਸ਼ ਸੀ। ਇਹਦੇ ਪਿੱਛੇ ਜਦੋਂ ਦੇ ਸਿੰਘ ਦੇ ਗੁਰਦੁਆਰਾ ਗੋਲੀ ਚੱਲੀ ਆ, ਇਹ ਚਰਨਜੀਤ ਸਿੰਘ ਪੱਤਰਕਾਰ ਉਹਨੂੰ ਕਵਰਿੰਗ ਕਰ ਰਿਹਾ ਸੀ, ਤੇ ਜਿਸ ਕਰਕੇ ਉਹਦੇ ਨਾਲ ਪੁਲਿਸ ਲੱਗਦੀ ਸੀ ਔਰ ਕਿੜ ਕੱਢਣਾ ਚਾਹੁੰਦੀ ਸੀ, ਔਰ ਉਹਨਾਂ ਨੇ ਇਹਦੇ ਤੇ ਗਲਤ ਕੇਸ ਪਾ ਕੇ ਇਹ ਕਿੜ ਕੱਢੀ ਗਈ। ਔਰ ਉਹਦੇ ਨਾਲ ਸੰਬੰਧਿਤ ਸਾਬਕਾ ਸਰਪੰਚ ਰਹਿਣ ਦੇ ਨਾਤੇ ਕੁਛ ਆਲੇ ਦੁਆਲੇ ਦੇ ਲੋਕ ਚੁੱਭਦੇ ਸੀ ਤੇ ਜਿਨ੍ਹਾਂ ਨੇ ਇਹ ਸਾਜ਼ਿਸ਼ 'ਚ ਪੂਰਾ ਆਪਣਾ ਹਿੱਸਾ ਪਾਇਆ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਤੇ ਅਸਲ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।